ਇੱਕ ਵਾਰੀ ਇੱਕ ਬੱਚਾ ਸਿਖਰ ਦੁਪਹਿਰੇ ਫੁੱਲ ਵੇਚ ਰਿਹਾ ਸੀ। ਲੋਕ ਤੋਲਾ ਤਲਾਈ ਕਰਕੇ ਫੁੱਲ ਲੈ ਰਹੇ ਸੀ। ਉੱਥੋਂ ਦੀ ਇੱਕ ਆਦਮੀ ਲੰਘਿਆ। ਉਸ ਨੇ ਵੇਖਿਆ ਕਿ ਉਸ ਬੱਚੇ ਦੇ ਨੰਗੇ ਪੈਰ ਹੈ ਅਤੇ ਸੜਦੀ ਸੜਦੀ ਰੇਤ ਆ ਜਿੱਥੋਂ ਦੀ ਉਹ ਜਾ ਕੇ ਆਉਂਦਾ, ਅਤੇ ਉਹ ਭੱਜਿਆ ਗਿਆ ਅਤੇ ਜਾ ਕੇ ਉਸਨੇ ਥੋੜ੍ਹੀ ਜਿਹੀ ਦੂਰ ਦੁਕਾਨ ਸੀ, ਉੱਥੋਂ ਉਹਨੇ ਬੂਟ ਖਰੀਦੇ ਅਤੇ ਉਹ ਬੱਚੇ ਦੇ ਪੈਰਾਂ 'ਚ ਪਾ ਦਿੱਤੇ ਅਤੇ ਬੱਚਾ ਬੜਾ ਖੁਸ਼ ਹੋਇਆ। ਖੁਸ਼ ਹੋ ਕੇ ਬੱਚੇ ਨੇ ਬੂਟ ਪਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਰੱਬ ਹੋ? ਉਹ ਕਹਿੰਦਾ ਨਹੀਂ। ਉਹਨੇ ਕੰਨਾਂ ਨੂੰ ਹੱਥ ਲਾ ਕੇ ਕਹਿਣ ਲੱਗਾ, ਨਹੀਂ, ਮੈਂ ਰੱਬ ਨਹੀਂ। ਉਹ ਕਹਿੰਦਾ, ਫਿਰ ਤੂੰ ਰੱਬ ਦਾ ਦੋਸਤ ਹੋਵੇਂਗਾ। ਉਹ ਆਂਹਦਾ, ਨਹੀਂ ਜੀ, ਮੈਂ ਰੱਬ ਦਾ ਦੋਸਤ ਵੀ ਨਹੀਂ। ਉਹ ਆਂਹਦਾ, ਕਿਵੇਂ? ਕਹਿੰਦਾ, ਮੈਂ ਰਾਤ ਬੈਠੇ ਨੇ ਅਰਦਾਸ ਕੀਤੀ ਸੀ ਮਹਾਰਾਜ ਕੋਲੇ ਵੀ ਮਹਾਰਾਜ ਜੀ, ਵੀ ਮੇਰੇ ਪੈਰ ਬਹੁਤ ਸੜਦੇ ਆ ਅਤੇ ਪੈਰਾਂ 'ਚ ਜੁੱਤੀ ਹੈ ਨਹੀਂ ਗੀ ਅਤੇ ਮੈਂ ਹੁਣ ਕਰਾਂ ਕੀ? ਅਤੇ ਮੈਨੂੰ ਇਹ ਪਤਾ ਲੱਗਿਆ ਵੀ ਪਰਮਾਤਮਾ ਨੇ ਤੈਨੂੰ ਇਹ ਇੱਥੇ ਭੇਜਿਆ ਮੈਨੂੰ ਬੂਟ ਦੇਣ ਵਾਸਤੇ, ਇਸ ਲਈ ਤੂੰ ਰੱਬ ਦਾ ਦੋਸਤ ਆ। ਉਹ ਹੈਰਾਨ ਰਹਿ ਗਿਆ। ਉਹਨੇ ਆਖਿਆ ਵੀ ਰੱਬ ਦਾ ਦੋਸਤ ਬਣਨਾ ਤਕਰੀਬਨ ਸੌਖਾ ਹੀ ਹੈ ਜੇ ਆਪਾਂ ਕਿਸੇ ਦੀ ਮਦਦ ਕਰੀਏ ਤਾਂ, ਅਤੇ ਆਪਾਂ ਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਪਰਮਾਤਮਾ ਸਾਰਿਆਂ ਨੂੰ ਵੇਖਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ।